ਟਿੱਕਾ ਸਾਹਿਬ, ਇੱਕ ਇੱਕ ਚੀਜ਼ ਇਹ ਦੱਸੋ, ਤੁਸੀਂ ਜਿਵੇਂ ਜ਼ਿਕਰ ਕੀਤਾ ਬੇਅੰਤ ਸਿੰਘ ਹੋਰਾਂ ਦਾ ਜ਼ਿਕਰ ਕੀਤਾ, ਤੁਸੀਂ ਕੈਪਟਨ ਅਮਰਿੰਦਰ ਸਿੰਘ ਦਾ ਜ਼ਿਕਰ ਕੀਤਾ, ਪੰਜਾਬ ਦੇ ਜਿਹੜੇ ਵੱਡੇ ਕਾਂਗਰਸੀ ਪਰਿਵਾਰ ਜਿਨ੍ਹਾਂ ਨੂੰ ਚਾਹੇ ਜਿਨ੍ਹਾਂ ਦੀ ਲੈਗਸੀ ਤੁਰੀ ਆਉਂਦੀ ਸੀ, ਉਹ ਪਰਿਵਾਰ ਹੁਣ ਹਾਸ਼ੀਏ ਤੇ ਆ ਗਏ। ਬਹੁਤੇ ਪਰਿਵਾਰ ਤੁਸੀਂ ਦੇਖੋ ਕਿ ਸਾਈਡਲਾਈਨ ਹੋ ਗਏ ਐਕਟਿਵ ਪੋਲਿਟਿਕਸ ਤੋਂ। ਤੁਸੀਂ ਬੇਅੰਤ ਸਿੰਘ ਪਰਿਵਾਰ ਦੀ ਚਲੋ ਗੱਲ ਕਰੀਏ, ਹੁਣ ਤਾਂ ਰਵਨੀਤ ਬਿੱਟੂ ਵੀ ਭਾਜਪਾ ਚਲੇ ਗਏ ਆ। ਕੈਪਟਨ ਅਮਰਿੰਦਰ ਸਿੰਘ ਪਰਿਵਾਰ ਦੀ ਗੱਲ ਕਰੋ, ਹਰਚਰਨ ਬਰਾੜ ਜੀ ਹੋਰਾਂ ਦੇ ਪਰਿਵਾਰ ਦੀ ਗੱਲ ਕੀਤੀ ਜਾਵੇ, ਬਹੁਤ ਪਰਿਵਾਰ ਨੇ ਇੱਧਰੋਂ ਚੌਧਰੀ ਪਰਿਵਾਰ, ਕੇਪੀ ਪਰਿਵਾਰ, ਜਿਵੇਂ ਆਪਾਂ ਗੱਲ ਕਰ ਰਹੇ ਸੀ, ਇਹਨੂੰ ਤੁਸੀਂ ਆਪਣੀ ਬਰੀਕ ਸਮਝ ਨਾਲ ਕਿਵੇਂ ਐਨਾਲਾਈਜ਼ ਕਰਦੇ ਹੋ?
ਬਿਲਕੁਲ। ਬੇਅੰਤ ਸਿੰਘ ਦੀ ਫੈਮਿਲੀ, ਬਿੱਟੂ ਹੈੱਡ ਆ ਫੈਮਿਲੀ ਦਾ ਅੱਜ, ਕਿਉਂਕਿ ਉਹਦੇ
ਹੂੰ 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 ਉਹ ਬ੍ਰਾਂਡ ਹੀ ਸੀ ਇੱਕ ਤਰ੍ਹਾਂ ਦੇ ਨਾਲ ਬੇਅੰਤ ਸਿੰਘ ਫੈਮਿਲੀ ਦੇ ਮੌਜੂਦਾ ਸਮੇਂ 'ਚ।
ਜੇ ਅੱਜ ਸਰ ਬੇਅੰਤ ਸਿੰਘ ਦੇ ਪਰਿਵਾਰ ਨੂੰ ਜਿਉਂਦਾ ਰੱਖਿਆ ਜਾਂ ਲਾਈਮਲਾਈਟ ਦੇ ਵਿੱਚ ਰੱਖਿਆ, ਉਹ ਰਵਨੀਤ ਬਿੱਟੂ ਕਰਕੇ।
ਹੂੰ ਹੂੰ ਹੂੰ
ਆਪਣਾ ਵੜਿੰਗ ਸਾਹਿਬ ਨੂੰ, ਚਲੋ ਮੈਂ ਤਾਂ ਯੂਥ ਕਾਂਗਰਸ ਜਦੋਂ ਸੀਗਾ ਪ੍ਰੈਜ਼ੀਡੈਂਟ, ਮੇਰੇ ਵੇਲੇ ਹੀ ਇਹਨੇ ਜੁਆਇਨ ਕੀਤਾ ਸਤਾਨਵੇਂ ਦੇ ਵਿੱਚ।
ਹੂੰ ਅੱਛਾ।
ਯੂਥ ਕਾਂਗਰਸ ਜੁਆਇਨ ਕੀਤੀ ਇਹਨਾਂ ਨੇ ਤੇ ਉੱਥੋਂ ਦੇ ਮੁਕਤਸਰ ਦੇ ਪ੍ਰੈਜ਼ੀਡੈਂਟ ਬਣੇ ਸੀ।
ਹੂੰ ਹੂੰ
ਤੇ ਐਲੀਗੇਸ਼ਨ ਤਾਂ ਉਹਨਾਂ ਤੇ ਵੀ ਲੱਗੇ ਆ ਵਿਜੀਲੈਂਸ ਦੇ ਵੀ, ਉਹ ਜਿਹੜੀਆਂ ਬੱਸਾਂ ਦੀਆਂ ਬੋਡੀਆਂ 'ਚ ਉਹ ਹੋਰ ਲੱਭ ਲੈਂਦੇ ਕੋਈ ਜੀ, ਸਾਫ਼ ਸੁਥਰਾ ਚਿਹਰਾ ਹੀ ਲਿਆਉਣਾ ਸੀਗਾ।
ਹੂੰ ਬੱਸਾਂ ਦੀਆਂ ਬੋਡੀਆਂ। ਹੂੰ ਤੁਹਾਨੂੰ ਲੱਗਦਾ ਕਿ ਭਾਰਤ ਭੂਸ਼ਣ ਆਸ਼ੂ ਵਧੀਆ ਰਹਿੰਦੇ ਜੇ ਖੜ ਜਾਂਦੇ?
ਤੇ ਦੇਖੋ, ਭਾਰਤ ਭੂਸ਼ਣ ਆਸ਼ੂ ਮਿਨਿਸਟਰ ਰਿਹਾ, ਨੋ ਡਾਊਟ ਵੀ ਉਹ ਲੁਧਿਆਣੇ ਦਾ ਇੱਕ ਕਹਿ ਲਓ ਚੀਫ ਮਿਨਿਸਟਰ ਰਿਹਾ ਪੰਜ ਸਾਲ, ਇੰਨੀ ਉਹਦੀ ਦਬਦਬਾ ਸੀ, ਇੰਨਾ ਉਹਦਾ ਇੱਥੇ।
ਹੂੰ ਹੂੰ ਹੂੰ
ਸੋ ਉਹ ਚਿਹਰਾ ਵੀ ਲਾਂਤਾ ਉਹਨੂੰ, ਉਹਨੇ ਕੰਪੇਨ ਵੀ ਸਟਾਰਟ ਕਰਤੀ।
ਹੂੰ ਹੂੰ ਕਿਉਂਕਿ ਆਫ the record ਤਾਂ ਇਹੀ ਆ ਕਿ ਪਹਿਲਾਂ ਹੋ ਗਿਆ ਸੀਗਾ ਕਿ ਸ਼ਾਇਦ।
ਉਹ ਹੋ ਗਿਆ ਜੀ ਪੱਚੀ ਤੀਹ ਦਿਨ ਪਹਿਲੋਂ, ਹਾਲ ਤਾਂ ਬਿੱਟੂ ਜੁਆਇਨ ਨਹੀਂ ਸੀ ਕੀਤਾ।
ਹੂੰ ਹੂੰ
ਸਰਾਭਾ ਨਗਰ ਮੇਰਾ ਇੱਕ ਦੋਸਤ ਆ, ਉਹ ਪ੍ਰਾਪਰਟੀ ਦਾ ਕੰਮ ਕਰਦਾ, ਉਹ ਕਹਿੰਦਾ ਵੀ ਮੇਰੇ ਕੋਲੋਂ ਘਰ ਲੈ ਰਹੇ ਆ ਇੱਕ ਮਹੀਨੇ ਲਈ।
ਹੂੰ ਅੱਛਾ।
ਸਰਾਭਾ ਨਗਰ ਦੇ ਵਿੱਚ ਜਿਹੜਾ ਕੋਈ ਘਰ ਜਿੱਥੇ ਉਹਨਾਂ ਨੇ ਆਪਣਾ ਟਿਕਾਣਾ ਬਣਾਉਣਾ ਜਾਂ ਰਹਿਣਾ, ਜਾਂ ਜਿੱਥੇ ਵੜਿੰਗ ਸਾਹਿਬ ਜਿਹੜੇ ਕੈਂਡੀਡੇਟ ਬਣੇ, ਇੱਕ ਮਹੀਨੇ ਲਈ ਵੀ ਐਗਰੀਮੈਂਟ ਹੋ ਰਿਹਾ ਇੱਕ ਦੋ ਜੂਨ ਤੱਕ ਲਾ ਲਓ, ਤਿੰਨ ਜੂਨ ਜਾਂ ਤੋਂ ਰਿਜ਼ਲਟ ਆ ਜਾਣੇ ਆ।
ਰਾਜਾ ਵੜਿੰਗ। ਅੱਛਾ। ਹੂੰ ਹੂੰ ਔਰ ਔਰ ਇਹ ਲੁਧਿਆਣੇ ਦੀ ਮੈਨੂੰ ਲੱਗਦਾ ਕਿ ਕਿਸਮਤ ਹੀ ਹੈ ਕਿ ਪਹਿਲਾਂ ਵੀ ਰਵਨੀਤ ਬਿੱਟੂ ਉਹ ਵੀ ਬਾਹਰੀ ਕੈਂਡੀਡੇਟ ਹੀ ਸੀ ਇੱਕ ਤਰ੍ਹਾਂ ਦੇ ਨਾਲ।
ਚਲੋ ਰਵਨੀਤ ਬਿੱਟੂ ਨੂੰ ਆਪਾਂ ਬਾਹਰ ਹੀ ਨਹੀਂ ਕਹਿ ਸਕਦੇ, ਉਹਦੇ ਗ੍ਰੈਂਡਫਾਦਰ ਜਿਹੜੇ ਸਰ ਬੇਅੰਤ ਸਿੰਘ, ਉਹਨਾਂ ਨੇ ਚਾਲੀ ਸਾਲ ਰਾਜਨੀਤੀ ਇੱਥੇ ਕੀਤੀ ਹੈ ਲੁਧਿਆਣੇ ਵਿੱਚ।
ਹੂੰ
ਸੋ ਬਿੱਟੂ ਨੂੰ ਆਪਾਂ ਬਾਹਰ ਹੀ ਨਹੀਂ ਕਹਿ ਸਕਦੇ, ਕਿਉਂਕਿ ਉਹ ਤਿੰਨ ਪੀੜ੍ਹੀਆਂ ਹੀ ਇੱਥੇ।
ਹੂੰ ਹੂੰ ਹੂੰ
ਇਹਨਾਂ ਦਾ ਘਰ ਵੀ ਬੇਅੰਤ ਸਿੰਘ ਦਾ ਮੈਂ ਹੋਰ ਦੱਸ ਦੇਣਾ ਵੀ ਜਦੋਂ ਇਹ ਬੱਚੇ ਪੜ੍ਹਦੇ, ਉਹਨਾਂ ਦੇ ਤਿੰਨ ਬੱਚੇ, ਦੋ ਲੜਕੀਆਂ, ਸਰਦਾਰ ਬੇਅੰਤ ਸਿੰਘ ਦੇ ਪੰਜ ਸੀਗੇ ਬੱਚੇ, ਉਹਨਾਂ ਦੀ ਸਾਰਿਆਂ ਦੀ ਜਿਹੜੀ ਸਟੱਡੀ ਹੈ ਉਹ ਲੁਧਿਆਣੇ ਦੀ ਹੈ, ਕਹਿ ਸਕਦੇ।
ਹੂੰ ਹੂੰ ਤੇ ਤੇ ਆਪਾਂ ਜੇ ਹੁਣ ਸਿਨੈਰੀਓ ਦੀ ਗੱਲ ਕੀਤੀ, ਰਾਜਾ ਵੜਿੰਗ ਹੋਰਾਂ ਦੀ ਗੱਲ ਕੀਤੀ ਜਾਵੇ, ਤਾਂ ਤੁਹਾਨੂੰ ਲੱਗਦਾ ਕਿ ਬੈਟਰ ਆਪਸ਼ਨ ਸੀ ਭਾਰਤ ਭੂਸ਼ਣ ਆਸ਼ੂ ਲੁਧਿਆਣੇ ਦੇ ਲਈ?
ਉਹ ਤਾਂ ਵੜਿੰਗ ਸਾਹਿਬ ਤਾਂ ਬਣੇ ਤਿੰਨ ਕੁ ਮਹੀਨੇ ਜਦੋਂ ਉਹ ਆਪਣੇ ਚੀਫ ਮਿਨਿਸਟਰ ਬਣੇ ਚੰਨੀ ਸਾਹਿਬ, ਉਹਨਾਂ ਦੇ ਨਾਲ ਰਹੇ।
ਹੂੰ ਹੂੰ
ਉਹ ਉਹ ਤਿੰਨ ਮਹੀਨੇ ਵੀ ਇਹਨਾਂ ਦੇ ਰੌਲੇ ਗੋਲੇ 'ਚ ਨਿਕਲ ਗਏ।
ਹੂੰ
ਆਸ਼ੂ ਨੇ ਤਾਂ ਲੁਧਿਆਣੇ ਤੇ ਰਾਜ ਕੀਤਾ। ਜਿਹੜਾ ਭੇਜਿਆ ਦੁਆਬੇ ਚੋਂ ਖਹਿਰਾ, ਕਿਹੜਾ ਥਰਮਾਮੀਟਰ ਹੈ ਪ੍ਰਤਾਪ ਸਿੰਘ ਬਾਜਵਾ ਕੋਲ ਜਾਂ ਕਾਂਗਰਸ ਹਾਈ ਕਮਾਂਡ ਕੋਲ ਵੀ ਉੱਥੋਂ ਖਹਿਰਾ ਹੀ ਜਿੱਤ ਸਕਦਾ?
ਹੂੰ
ਦੁੱਖ ਨਾਲ ਇਹ ਗੱਲ ਮੈਂ ਕਹਿ ਰਿਹਾ ਵੀ ਚਲੋ ਉਹਨੂੰ ਟਿਕਟ ਨਹੀਂ ਦੇਣਾ ਆਸ਼ੂ ਸਾਹਿਬ ਨੂੰ, ਤੇ ਉਹ ਕਹਿ ਦਿੰਦੇ ਵੀ ਇਹਨਾਂ ਦੀ ਵਿਨੇਬਿਲਟੀ ਨਹੀਂ ਬਣਦੀ, ਵੀ ਸਾਡੇ ਕੋਲ ਕੋਈ ਏਜੰਸੀ ਦੀ ਰਿਪੋਰਟ ਆ ਵੀ ਨਹੀਂ ਜਿੱਤ ਸਕਦੇ।
ਹੂੰ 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 ਹੂੰ
ਜਿਹੜੇ ਐਲੀਗੇਸ਼ਨ ਉਹਨਾਂ ਤੇ ਆਪ ਵਾਲੇ ਜਾਂ ਦੂਜੇ ਹੋਰ ਲਗਾ ਰਹੇ ਆ ਵੀ ਇਹ ਬੜੇ ਘਪਲੇ ਹੋਏ ਆ, ਇਹਨਾਂ ਨੇ ਕੀਤੇ ਜਾਂ ਅੰਦਰ ਇਹ ਜੇਲ੍ਹ ਗਏ ਪੁਰਾਣਾ, ਉਹੀ ਐਲੀਗੇਸ਼ਨ ਕਾਂਗਰਸ ਦੇ ਲੀਡਰਾਂ ਨੇ ਉੱਥੇ ਜਿਹੜੀ ਕਾਂਗਰਸ ਦੀ ਵਰਕਿੰਗ ਕਮੇਟੀ, ਜਿੱਥੇ ਸਾਰੇ ਦੇਸ਼ ਦੇ ਲੀਡਰ ਬਹਿੰਦੇ ਆ ਜਦੋਂ ਟਿਕਟਾਂ ਸਿਲੈਕਟ ਹੁੰਦੀਆਂ, ਲੋਕਲ ਜਿਹੜੇ ਲੀਡਰ ਹੈ ਜਾਂ ਵਰਕਰ ਉਹ ਬਹੁਤ ਮਿਸਿੰਗ ਸੀਗੇ ਤੇ ਜ਼ਿਆਦਾ
ਹੂੰ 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 ਪਰ ਉਹ ਤਾਂ ਇਹ ਕੋਟ ਕਰਦੇ ਆ ਕਿ ਬਹੁਤ ਇਕੱਠ ਕੀਤਾ ਸੀ।
ਨਹੀਂ। ਇਕੱਠ ਕੋਈ ਇਕੱਠ ਨਹੀਂ ਕੀਤਾ, ਅਸੀਂ ਸਾਰਿਆਂ ਨੂੰ ਜਾਣਦੇ ਹਾਂ। ਮੈਂ ਫਿਰੋਜ਼ਪੁਰ ਰੋਡ ਸਾਰੀ ਜਿਵੇਂ ਕਹਿ ਲਓ ਨਾ ਕਾਰ ਦੇ ਵਿੱਚ ਸਾਰੇ, ਮੈਂ ਤਾਂ ਮੈਂ ਹਰ ਜਗ੍ਹਾ ਮਿਲਿਆ ਆਸ਼ੂ ਦੇ, ਜਿੱਥੇ ਇਕੱਠ ਸੀਗਾ ਚਾਰ ਸੌ ਪੰਜ ਸੌ ਲੋਕ ਸੀਗੇ, ਸਭ ਤੋਂ ਵੱਡਾ ਇਕੱਠ ਉਹ ਆਸ਼ੂ ਦਾ ਸੀ।
ਤੁਸੀਂ ਤੁਸੀਂ ਪਛਾਣ ਲੈਂਦੇ ਹੋ ਕਾਂਗਰਸੀਆਂ ਨੂੰ ਜਿਹੜੇ ਸ਼ਹਿਰ? ਅੱਛਾ। ਲੁਧਿਆਣਾ ਸੀਟ ਨੂੰ ਜੇ ਆਪਾਂ ਬੜੇ ਛੋਟੇ ਸ਼ਬਦਾਂ ਦੇ ਵਿੱਚ ਡਿਸਕ੍ਰਾਈਬ ਕਰੀਏ, ਪੱਪੀ ਪ੍ਰਾਸ਼ਰ ਨੇ, ਰਵਨੀਤ ਬਿੱਟੂ ਨੇ, ਇਧਰੋਂ ਰਾਜਾ ਵੜਿੰਗ ਨੇ, ਮੁਕਾਬਲਾ ਜਿਹੜਾ ਇਸ ਵੇਲੇ ਰਣਜੀਤ ਢਿੱਲੋਂ ਨੇ ਅਕਾਲੀ ਦਲ ਦੇ ਵੱਲੋਂ, ਮੁਕਾਬਲਾ ਕਿਵੇਂ ਦੇਖਦੇ ਹੋ?
ਦੇਖੋ, ਮੁਕਾਬਲਾ ਇਸ ਟਾਈਮ ਜਿਹੜਾ ਸਭ ਤੋਂ ਜਿਹੜਾ ਅਪਰ ਹੈਂਡ ਆ ਉਹ ਤਾਂ ਬਿੱਟੂ ਦਾ, ਕਿਉਂਕਿ ਟਿਕਟ ਸਭ ਤੋਂ ਪਹਿਲਾਂ ਉਹਦੀ ਅਨਾਉਂਸ ਹੋਈ।
ਹੂੰ ਅੱਛਾ। ਤੁਹਾਡੇ ਵਰਗਾ ਕੋਈ ਬੰਦਾ ਸਾਹਮਣੇ ਬੈਠਿਆ ਹੋਵੇ ਜਿਹਨੇ ਬਿਲਕੁਲ ਜਵਾਨ ਹੁੰਦੀਆਂ ਪਾਰਟੀਆਂ ਦੇਖੀਆਂ ਹੋਣ, ਤਾਂ ਫਿਰ ਗੱਲ ਵੱਖਰੀ ਹੁੰਦੀ ਹੈ। ਇਸ ਵੇਲੇ ਕਾਂਗਰਸ ਦੇ ਨਾਲ ਹੀ ਸਭ ਤੋਂ ਪਹਿਲਾਂ ਪੁੱਛਦੇ ਆ, ਕਾਂਗਰਸ ਕਿੱਥੇ ਖੜੀ ਹੈ? ਸਤਿ ਸ਼੍ਰੀ ਅਕਾਲ, Daily Post Punjabi ਪੋਡਕਾਸਟ ਦੇਖ ਰਹੇ ਹੋ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਲਈ ਦਿਨ ਹੁਣ ਜਿਵੇਂ ਜਿਵੇਂ ਘਟੀ ਜਾ ਰਹੇ ਨੇ, ਚੋਣਾਂ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਬਹੁਤ ਤਰ੍ਹਾਂ ਦੇ ਸਮੀਕਰਨ ਨੇ ਜਿਹੜੇ ਸਾਹਮਣੇ ਆ ਰਹੇ ਨੇ ਔਰ ਇਹਨਾਂ ਸਮੀਕਰਨਾਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਅਮਰਜੀਤ ਸਿੰਘ ਟਿੱਕਾ ਮੌਜੂਦ ਰਹਿਣਗੇ। ਬਹੁਤ ਬਰੀਕ ਸਿਆਸੀ ਸਮਝ ਵੀ ਰੱਖਦੇ ਨੇ, ਲੰਮਾ ਸਮਾਂ ਜਿਹੜਾ ਕਾਂਗਰਸ ਦੇ ਨਾਲ ਵੀ ਵਿਚਰੇ ਨੇ, ਜੁੜੇ ਰਹੇ ਨੇ ਯੂਥ ਕਾਂਗਰਸ ਤੋਂ ਲੈ ਕੇ। ਔਰ ਸਿਆਸਤ ਇਸ ਵੇਲੇ ਕਿੱਥੇ ਹੈ ਪੰਜਾਬ ਦੀ, ਕਿੱਥੇ ਖੜੀ ਹੈ ਸਿਆਸਤ, ਕਾਂਗਰਸ ਦੀ ਗੱਲ ਕਰਾਂਗੇ, ਅਕਾਲੀ ਦਲ ਦੀ ਗੱਲ ਕਰਾਂਗੇ, ਆਮ ਆਦਮੀ ਪਾਰਟੀ ਤੇ ਗੱਲ ਕਰਾਂਗੇ, ਭਾਜਪਾ ਦੀ, ਤਮਾਮ ਪਾਰਟੀਆਂ ਬਾਰੇ ਗੱਲਬਾਤ ਕਰਾਂਗੇ। ਟਿੱਕਾ ਜੀ, welcome ਹੈ Daily Post Punjabi ਤੇ।
ਬਹੁਤ ਬਹੁਤ ਧੰਨਵਾਦ ਗਗਨ, ਤੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਦੇਖ ਰਹੇ ਆ ਪ੍ਰੋਗਰਾਮ ਆਪਣਾ ਅੱਜ।
ਤੁਸੀਂ, ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਕਹਿ ਕੇ ਹਟਿਆ, ਸਿਆਸੀ ਸਮਝ ਬਹੁਤ ਰੱਖਦੇ ਹੋ, ਕਿਉਂਕਿ ਅੱਜ ਕੱਲ੍ਹ ਤਾਂ ਸਿਆਸੀ ਸਮਝ ਇਹਨਾਂ ਮਾਪਦੰਡਾਂ ਦੇ ਨਾਲ ਹੀ ਰਹਿ ਗਈ, ਕਿਹੜਾ ਕਿੰਨਾ ਉੱਚੀ ਬੋਲ ਲੈਂਦਾ, ਦੂਜੇ ਦੀ ਆਵਾਜ਼ ਦੱਬ ਲੈਂਦਾ। ਪਰ ਮੈਨੂੰ ਲੱਗਦਾ ਕਿ ਜਿਹੜੀ ਇੱਕ ਸਮਝ ਵਾਲੀ ਬਰੀਕ ਗੱਲ ਆ ਨਾ, ਉਹ ਫਿਰ ਜਦੋਂ ਤੁਹਾਡੇ ਵਰਗਾ ਕੋਈ ਬੰਦਾ ਸਾਹਮਣੇ ਬੈਠਿਆ ਹੋਵੇ ਜਿਹਨੇ ਬਿਲਕੁਲ ਜਵਾਨ ਹੁੰਦੀਆਂ ਪਾਰਟੀਆਂ ਦੇਖੀਆਂ ਹੋਣ, ਤਾਂ ਫਿਰ ਗੱਲ ਵੱਖਰੀ ਹੁੰਦੀ ਹੈ। ਇਸ ਵੇਲੇ ਕਾਂਗਰਸ ਦੇ ਨਾਲ ਹੀ ਸਭ ਤੋਂ ਪਹਿਲਾਂ ਪੁੱਛਦੇ ਆ, ਕਾਂਗਰਸ ਕਿੱਥੇ ਖੜੀ ਹੈ?
ਦੇਖੋ, ਕਾਂਗਰਸ ਦਾ ਮੈਂ ਸਮਝਦਾ ਵੀ ਜਿੰਨਾ ਕਾਂਗਰਸ ਸੀਗੀ ਪੰਜਾਬ ਦੇ ਵਿੱਚ ਐਕਟਿਵ ਕਹਿ ਲਓ, ਦੋ ਤਿੰਨ ਸਰਕਾਰਾਂ ਬੜੀਆਂ, ਸਰ ਬੇਅੰਤ ਸਿੰਘ ਦੀ ਬਾਨਵੇਂ ਦੇ ਵਿੱਚ, ਦੋ ਸਰਕਾਰਾਂ ਕੈਪਟਨ ਅਮਰਿੰਦਰ ਸਿੰਘ, ਔਰ ਬਹੁਤ ਵਧੀਆ ਬੇਅੰਤ ਸਿੰਘ ਵਾਲੀ ਸਰਕਾਰ ਨੇ ਅਮਨ ਸ਼ਾਂਤੀ ਪੰਜਾਬ ਦੇ ਵਿੱਚ ਹਿਸਟੋਰੀਕਲ ਫੈਸਲਾ ਜਿਹੜਾ ਬਹੁਤ ਵੱਡਾ, ਮੈਂ ਸਮਝਦਾ ਵੀ ਦੁਨੀਆ ਅੱਜ ਵੀ ਉਹ ਜਿਹੜਾ ਟੈਨਿਓਰ ਆ ਉਹਨਾਂ ਦਾ, ਸਰਦਾਰ ਬੇਅੰਤ ਸਿੰਘ ਦਾ, ਉਹਨੂੰ ਯਾਦ ਰੱਖਣਗੇ।
ਹੂੰ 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 ਹੂੰ
ਤੇ ਕੈਪਟਨ ਅਮਰਿੰਦਰ ਸਿੰਘ ਦੀ ਗੌਰਮੈਂਟ ਵੀ ਜਿਹੜੀ ਹੈ ਉਹ ਵੀ ਲੋਕ ਯਾਦ ਰੱਖਣਗੇ, ਕਿਉਂਕਿ ਬਹੁਤ ਵੱਡੇ ਫੈਸਲੇ ਜਿਹੜੇ ਪੰਜਾਬ ਦੇ ਹੱਕਾਂ ਲਈ ਉਹਨਾਂ ਨੇ ਲਏ ਆਪਣੀ ਟੈਨਿਓਰ ਦੇ ਵਿੱਚ, ਦੋਨਾਂ 'ਚ ਪਾਣੀਆਂ ਦਾ ਵੱਡਾ ਫੈਸਲਾ, ਉਦੋਂ ਤਾਂ ਆਪਣੀ ਜਿਹੜੀ ਕੁਰਸੀ ਵੀ ਉਹ ਵੀ ਉਹਨਾਂ ਨੇ ਦਾਅ 'ਤੇ ਲਾਤੀ, ਪਾਣੀਆਂ ਦਾ ਰੱਖ ਇਸੇ ਲਈ ਵੀ ਉਹਨਾਂ ਨੇ ਵੱਡਾ ਫੈਸਲਾ ਉਹ।
ਹੂੰ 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 ਪਾਣੀਆਂ ਦਾ ਰਾਖਾ ਕਹਿ ਦਿੰਦੇ। ਹੂੰ
ਸੋ ਕੁੱਲ ਮਿਲਾ ਕੇ ਉਹ ਸਰਕਾਰਾਂ ਦਾ ਕਾਫੀ ਪੰਜਾਬ ਦੇ ਵਿੱਚ ਸਤਿਕਾਰ ਵੀ ਕਹਿ ਲਓ, ਹੁਣ ਤਾਂ ਕੋਈ ਗੱਲ ਹੀ ਨਹੀਂ ਰਹੀ ਕੋਈ।
ਹੂੰ ਵੈਸੇ ਟਿੱਕਾ ਸਾਹਿਬ, ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਜਿਵੇਂ ਜਿਹੜਾ ਇਹ ਕਲਚਰ ਆ ਗਿਆ ਕਿ ਚਾਹੇ ਉਹ ਸਭ ਤੋਂ ਲੇਟੈਸਟ ਜੇ ਮੈਂ ਐਗਜ਼ਾਮਪਲ ਦੀ ਗੱਲ ਕਰਾਂ ਤਾਂ ਦਲਵੀਰ ਗੋਲਡੀ ਆ।
ਹਾਂ ਦੇਖੋ
ਦਲਵੀਰ ਗੋਲਡੀ ਇੱਕਦਮ ਉਹ ਸਾਰਾ ਕੁਝ ਜੋ ਐਪੀਸੋਡ ਹੁੰਦਾ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ, ਦੋ ਦਿਨ ਪਹਿਲਾਂ ਸੁਖਪਾਲ ਖਹਿਰੇ ਦੀ ਹਮਾਇਤ ਦੀ ਗੱਲ ਕਰਦੇ ਨੇ, ਜਾਂ ਉਸ ਤੋਂ ਥੋੜ੍ਹੀ ਜਿਹੀ ਹੋਰ ਪਹਿਲਾਂ ਗੱਲ ਕਰੋ ਤਾਂ ਰਵਨੀਤ ਬਿੱਟੂ ਹੋਰਾਂ ਦੀ ਜਿਸ ਹਿਸਾਬ ਦੇ ਨਾਲ ਉਹ ਚਲੇ ਗਏ, ਉਸ ਤੋਂ ਪਹਿਲਾਂ ਵੀ ਮਤਲਬ ਲਗਾਤਾਰ ਜਦੋਂ ਇਲੈਕਸ਼ਨਾਂ ਨੇੜੇ ਆਉਂਦੀਆਂ ਨੇ ਤਾਂ ਬਹੁਤ ਬਹੁਤ ਤੇਜ਼ੀ ਨਾਲ ਮਸ਼ਰੂਮਿੰਗ ਹੁੰਦੀ ਹੈ ਨਾ ਇਹ ਚੀਜ਼ਾਂ ਦੀ ਇੱਕਦਮ। ਇਹ ਇਹ ਜਿਹੜਾ ਰੁਝਾਨ ਆ, ਇਹ ਮੈਨੂੰ ਲੱਗਦਾ ਕਿ ਡਿਸਅਪੁਆਇੰਟ ਕਰਦਾ ਲੋਕਾਂ ਨੂੰ ਵੀ, ਕਿਉਂਕਿ ਇਸ ਵਾਰ ਹੁਣ ਜਿੰਨੇ ਕੁ ਗੇੜ ਲੰਘੇ ਨੇ VOTING ਦੇ, ਬਹੁਤ ਘੱਟ ਪਰਸੈਂਟੇਜ VOTING ਦੀ ਦੇਖਣ ਨੂੰ ਮਿਲ ਰਹੀ ਹੈ।
ਦੇਖੋ ਆਪਾਂ ਗੋਲਡੀ ਦੀ ਗੱਲ ਤੁਸੀਂ, ਇੱਕ ਤਾਂ ਕਾਂਗਰਸ ਨੇ ਉਦੋਂ ਕਹਿੰਦੇ ਵੀ ਸਭ ਤੋਂ ਮਜ਼ਬੂਤ ਜਿਹੜਾ ਚਿਹਰਾ ਉਹ ਗੋਲਡੀ ਆ, ਤੇ ਉਹਦੇ ਭਗਵੰਤ ਸਿੰਘ ਮਾਨ ਦੇ ਖਿਲਾਫ ਉਹਨੂੰ ਖੜਾ ਕੀਤਾ, ਮੁਕਾਬਲਾ ਕੀਤਾ।
ਹੂੰ ਛੋਟੀ ਉਮਰ ਦਾ। ਹੂੰ ਟੂਰੀ। ਹੂੰ ਹੂੰ ਹੂੰ
ਹਾਂਜੀ, ਅੱਜ ਉਹਨੂੰ ਕਹਿੰਦੇ ਨੇ ਵੀ ਸਭ ਤੋਂ ਇਹ ਕਮਜ਼ੋਰ ਕੈਂਡੀਡੇਟ, ਵੀ ਇਹਦੀ ਕੋਈ ਵਿਨੇਬਿਲਟੀ ਨਹੀਂ।
ਹੂੰ ਹੂੰ
ਦੇਖੋ ਨਾ, ਉਹ ਜਿਹੜਾ ਭੇਜਿਆ ਦੁਆਬੇ ਚੋਂ ਖਹਿਰਾ, ਕਿਹੜਾ ਥਰਮਾਮੀਟਰ ਹੈ ਪ੍ਰਤਾਪ ਸਿੰਘ ਬਾਜਵਾ ਕੋਲ ਜਾਂ ਕਾਂਗਰਸ ਹਾਈ ਕਮਾਂਡ ਕੋਲ ਵੀ ਉੱਥੋਂ ਖਹਿਰਾ ਹੀ ਜਿੱਤ ਸਕਦਾ।
ਹੂੰ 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 ਲੁਧਿਆਣੇ ਤੇ ਮੈਂ ਆਉਣ ਲੱਗਾ ਸੀ।
ਹੁਣ ਇੱਥੇ ਵੀ ਲਾ ਲਓ ਤੁਸੀਂ ਲੁਧਿਆਣੇ ਦੀ, ਹਾਂ, ਤੇ
ਤੁਹਾਨੂੰ ਲੱਗਦਾ ਕਿ ਭਾਰਤ ਭੂਸ਼ਣ ਆਸ਼ੂ ਵਧੀਆ ਰਹਿੰਦੇ ਜੇ ਖੜ ਜਾਂਦੇ?
ਦੇਖੋ, ਭਾਰਤ ਭੂਸ਼ਣ ਆਸ਼ੂ ਮਿਨਿਸਟਰ ਰਿਹਾ, ਨੋ ਡਾਊਟ ਵੀ ਉਹ ਲੁਧਿਆਣੇ ਦਾ ਇੱਕ ਕਹਿ ਲਓ ਚੀਫ ਮਿਨਿਸਟਰ ਰਿਹਾ ਪੰਜ ਸਾਲ, ਇੰਨੀ ਉਹਦੀ ਦਬਦਬਾ ਸੀ, ਇੰਨਾ ਉਹਦਾ ਇੱਥੇ।
ਹੂੰ ਹੂੰ
ਸੋ ਉਹ ਚਿਹਰਾ ਵੀ ਲਾਤਾ ਉਹਨੂੰ, ਉਹਨੇ ਕੰਪੇਨ ਵੀ ਸਟਾਰਟ ਕਰਤੀ।
ਹੂੰ ਹੂੰ ਕਿਉਂਕਿ ਆਫ the record ਤਾਂ ਇਹੀ ਆ ਕਿ ਪਹਿਲਾਂ ਹੋ ਗਿਆ ਸੀਗਾ ਕਿ ਸ਼ਾਇਦ।
ਉਹ ਹੋ ਗਿਆ ਜੀ ਪੱਚੀ ਤੀਹ ਦਿਨ ਪਹਿਲੋਂ, ਹਾਲ ਤਾਂ ਬਿੱਟੂ ਜੁਆਇਨ ਨਹੀਂ ਸੀ ਕੀਤਾ ਆਪਣਾ ਬੀਜੇਪੀ।
ਹੂੰ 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 ਹੂੰ
ਚਲੋ ਅਟਕਲਾਂ ਸੀਗੀਆਂ ਵੀ ਬਿੱਟੂ ਬੀਜੇਪੀ ਜਾ ਸਕਦਾ ਤਾਂ ਆਸ਼ੂ ਲੁਧਿਆਣੇ ਤੋਂ ਲੜੂਗਾ ਬਿੱਟੂ ਦੀ ਜਗ੍ਹਾ ਤੇ, ਸਾਰਾ ਕਲੀਅਰ ਕੱਟ ਹੋ ਗਿਆ।
ਹੂੰ ਹੂੰ ਕਿਉਂਕਿ ਮੈਂ ਕੱਲ ਵੀ ਇੰਟਰਵਿਊ ਕੀਤੀ ਹੈ ਤਾਂ ਉਹ ਕਹਿੰਦੇ ਕਿ ਪਹਿਲਾਂ ਸੀਗੇ ਇਦਾਂ ਦੇ ਚੀਜ਼ਾਂ ਕਿ ਮੈਂ ਮੈਨੂੰ ਮੇਰਾ ਨਾਮ ਸੁਝਾਇਆ ਗਿਆ ਸੀਗਾ, ਕਿ ਬਾਅਦ ਚੋਂ ਕੀ ਹੋਇਆ ਇਹ ਗੋਡ ਨੋਜ਼।
ਦੇਖੋ ਨਾ, ਹਾਂ, ਫਿਰ ਲਿਆਂਦਾ ਕਿੱਥੋਂ?
ਹੂੰ
ਸਾਡਾ ਚਾਲੀ ਲੱਖ ਦਾ ਸ਼ਹਿਰ ਹੈ, ਵੀਹ ਲੱਖ ਇੱਥੇ, ਬਾਰਾਂ ਤੇਰਾਂ ਲੱਖ ਵੋਟਰ ਹੈ।
ਹੂੰ ਹੂੰ ਹੂੰ
ਹੈ ਜੀ, ਵੱਡੇ ਵੱਡੇ ਪਾਂਡੇ ਸਾਹਿਬ ਹੈਗੇ ਆ, ਡਾਵਰ ਸਾਹਿਬ, ਆਸ਼ੂ ਹੈਗਾ, ਹੋਰ ਜੇ ਕਾਂਗਰਸ ਦੇ ਆਪਾਂ ਚਿਹਰੇ ਗਿਣੀਏ ਤੇ ਆਊਟਸਾਈਡਰ ਨੂੰ, ਅੱਛਾ ਚਲੋ ਲੈ ਵੀ ਆਂਦਾ ਤੁਸੀਂ, ਸਭ ਤੋਂ ਵੱਡੀ
ਹੂੰ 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 ਔਰ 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 ਇਹ ਵੀ ਮੈਂ ਤੁਹਾਡੀ ਗੱਲ ਕੱਟ ਰਿਹਾ, ਔਰ ਇਹ ਵੀ ਕੋਟ ਕੀਤੀ ਉਹਨਾਂ ਨੇ ਗੱਲ ਕਿ ਵਰਕਰਾਂ 'ਚ ਥੋੜ੍ਹੀ ਜਿਹੀ ਨਾਰਾਜ਼ਗੀ ਹੋਈ ਸੀ, ਹੌਲੀ ਹੌਲੀ ਘੱਟ ਜੂਗੀ। ਮੈਂ ਪੁੱਛਿਆ, ਮੈਂ ਘੱਟ ਜਾਂਦੀ ਹੌਲੀ ਹੌਲੀ? ਕਿਉਂਕਿ ਵਰਕਰ ਦਾ ਮੋਰਾਲ ਤਾਂ ਦੇਖੋ ਡਾਊਨ ਹੁੰਦਾ ਹੀ ਹੈ, ਕਿਉਂਕਿ ਇੱਕ ਐਡਰੈਸ ਪੱਕੇ ਤੌਰ ਤੇ ਤੁਹਾਡਾ ਸ਼ਹਿਰ ਦਾ ਬੰਦਾ ਤੁਹਾਡਾ, ਤੁਸੀਂ ਜਾ ਕੇ ਜਦੋਂ ਮਿਲ ਸਕਦੇ ਹੋ।
ਨਹੀਂ।
ਜਦੋਂ ਕੋਈ ਆਊਟਸਾਈਡਰ ਆਉਂਦਾ ਤਾਂ ਮੈਨੂੰ ਲੱਗਦਾ ਕਿ ਜੇ ਤਾਂ ਜਿੱਤ ਜਾਵੇ ਫੇਰ ਤਾਂ ਚਲੋ ਹੈ ਕਿ ਉਹ ਉੱਥੇ ਰਹਿ ਲੂਗਾ, ਹਾਰ ਜਾਵੇ ਤਾਂ ਪੱਕੀ ਗੱਲ ਆ ਕਿ ਉੱਥੋਂ ਚਲੇ ਹੀ ਜਾਊਗਾ ਉਹ।
ਮੈਂ ਗਗਨ ਆ ਹੁਣੇ ਨਾ ਸਰਾਭਾ ਨਗਰ ਮੇਰਾ ਇੱਕ ਦੋਸਤ ਆ, ਉਹ ਪ੍ਰਾਪਰਟੀ ਦਾ ਕੰਮ ਕਰਦਾ, ਉਹ ਕਹਿੰਦਾ ਵੀ ਮੇਰੇ ਕੋਲੋਂ ਘਰ ਲੈ ਰਹੇ ਆ ਇੱਕ ਮਹੀਨੇ ਲਈ ਸਰਾਭਾ ਨਗਰ ਦੇ ਵਿੱਚ, ਜਿਹੜਾ ਕੋਈ ਘਰ ਜਿੱਥੇ ਉਹਨਾਂ ਨੇ ਆਪਣਾ ਟਿਕਾਣਾ ਬਣਾਉਣਾ ਜਾਂ ਰਹਿਣਾ, ਜਾਂ ਜਿੱਥੇ ਵੜਿੰਗ ਸਾਹਿਬ ਜਿਹੜੇ ਕੈਂਡੀਡੇਟ ਬਣੇ, ਇੱਕ ਮਹੀਨੇ ਲਈ ਵੀ ਐਗਰੀਮੈਂਟ ਹੋ ਰਿਹਾ ਇੱਕ ਦੋ ਜੂਨ ਤੱਕ ਲਾ ਲਓ, ਤਿੰਨ ਜੂਨ ਜਾਂ ਤੋਂ ਰਿਜ਼ਲਟ ਆ ਜਾਣੇ ਆ।
ਹੂੰ ਅੱਛਾ, ਰਾਜਾ ਵੜਿੰਗ। ਅੱਛਾ। ਹੂੰ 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 ਹੂੰ
ਤੇ ਇਹ ਸ਼ਹਿਰ ਕੋਈ ਅਸੀਂ ਆਹ ਥੋੜ੍ਹੀ ਵੀ ਕੰਮਾਂ ਨੂੰ ਲੋਕ ਗਿੱਦੜਬਾਹਾ, ਸਾਡਾ ਤਾਂ ਰਾਹ ਹੀ ਨਹੀਂ ਹੈਗਾ, ਸਾਡਾ ਤਾਂ ਕਲਚਰ ਨਹੀਂ ਹੈਗਾ ਉੱਧਰ ਮਿਲਦਾ ਉਸ ਜਿਹੜੇ ਮਾਲਵਾ ਖੇਤਰ ਹੈ ਜਿਹੜਾ, ਇਹ ਸਾਡਾ ਮਾਲਵਾ ਬੜਾ ਪੜ੍ਹਿਆ ਲਿਖਿਆ ਅਰਬਨ ਮਾਨਚੈਸਟਰ ਹੈ ਇਹ ਸਾਡੇ ਪੰਜਾਬ ਦਾ।
ਹੂੰ ਹੂੰ ਅਰਬਨ ਅਰਬਨ ਪੈ ਜਾਂਦਾ। ਹੂੰ ਹੂੰ ਹੂੰ
ਇਹਨੂੰ ਬਹੁਤ ਦੇਖੋ ਨਾ ਕਿੱਡਾ ਇੰਡਸਟਰੀ ਇੱਥੇ, ਹਜ਼ਾਰਾਂ ਕਰੋੜ ਦੇ ਯੂਨਿਟ ਹੈ।
ਹੂੰ ਹੂੰ
ਸਾਈਕਲ ਦੁਨੀਆ ਦਾ ਸਾਈਕਲ ਸਭ ਤੋਂ ਜਿਹੜਾ ਇੱਥੇ ਹੌਜ਼ਰੀ ਹੈ।
ਹੂੰ ਔਰ ਔਰ ਇਹ ਲੁਧਿਆਣੇ ਦੀ ਮੈਨੂੰ ਲੱਗਦਾ ਕਿ ਕਿਸਮਤ ਹੀ ਹੈ ਕਿ ਪਹਿਲਾਂ ਵੀ ਰਵਨੀਤ ਬਿੱਟੂ ਉਹ ਵੀ ਬਾਹਰੀ ਕੈਂਡੀਡੇਟ ਹੀ ਸੀ ਇੱਕ ਤਰ੍ਹਾਂ ਦੇ ਨਾਲ।
ਚਲੋ ਰਵਨੀਤ ਬਿੱਟੂ ਨੂੰ ਆਪਾਂ ਬਾਹਰ ਹੀ ਨਹੀਂ ਕਹਿ ਸਕਦੇ, ਉਹਦੇ ਗ੍ਰੈਂਡਫਾਦਰ ਜਿਹੜੇ ਸਰ ਬੇਅੰਤ ਸਿੰਘ, ਉਹਨਾਂ ਨੇ ਚਾਲੀ ਸਾਲ ਰਾਜਨੀਤੀ ਇੱਥੇ ਕੀਤੀ ਹੈ ਲੁਧਿਆਣੇ ਵਿੱਚ।
ਹੂੰ ਅੱਛਾ।
ਤੇ ਉਹ ਜਦੋਂ ਪਾਇਲ ਤੋਂ ਐਮਐਲਏ ਸੀ ਬਣੇ ਸਤਾਹਠ ਚ, ਤਾਂ ਉਹਨਾਂ ਦਾ ਹੈੱਡਕੁਆਟਰ ਤਾਂ ਲੁਧਿਆਣੇ, ਉਹ ਜ਼ਿਲ੍ਹਾ ਕਾਂਗਰਸ ਦੇ ਪ੍ਰੈਜ਼ੀਡੈਂਟ ਸੀਗੇ ਤੇ ਉਹਨਾਂ ਦਾ ਆਫਿਸ ਆ ਜਿਹੜਾ ਘੰਟਾਘਰ ਚੌਂਕ, ਅੱਜ ਕਾਂਗਰਸ ਦਾ ਦਫ਼ਤਰ, ਜਿੱਥੇ ਅੱਜ ਇਹਨਾਂ ਨੇ ਤਾਂ ਚਲੋ ਹੁਣ ਦਫ਼ਤਰ ਵੀ ਬੰਦ ਕਰਤਾ ਕਾਂਗਰਸ ਪਾਰਟੀ ਵਾਲਿਆਂ ਨੇ, ਉਹ ਜਿਹੜਾ ਪ੍ਰਧਾਨ ਆਪਣੇ ਘਰ ਲੈ ਕੇ ਦਫ਼ਤਰ ਤਲਵਾੜ ਸਾਹਿਬ, ਉਹ ਇੱਥੇ ਹੀ ਰਹੇ ਉਹਨਾਂ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ। ਤੇ ਜਦੋਂ ਅ, ਅ, ਛਿਆਸੀ ਦੇ ਵਿੱਚ ਪ੍ਰਧਾਨ ਬਣੇ, ਉਦੋਂ ਵੀ ਉਹ ਪੰਜਾਬ ਦੇ ਵਿੱਚੋਂ ਸਾਰਾ ਉਹ ਆਪਣਾ ਕੰਪੇਨ ਕਰਕੇ ਜਾਂ ਪਰ ਉਹ ਨਾਈਟ ਸਟੇ ਜਿਹੜਾ ਵਾ ਉਹ ਹਮੇਸ਼ਾ ਲੁਧਿਆਣੇ ਕਰਦੇ ਸੀ ਜਾਂ ਨਾਲ ਪਿੰਡ ਆ ਉਹਨਾਂ ਦਾ ਆਪਣੇ ਅ, ਦੁਰਾਹੇ ਦੇ ਨਾਲ ਪਾਇਲ ਕੋਟਲੀ, ਜਾਂ ਉੱਥੇ ਕਰਦੇ ਸੀਗੇ। ਸੋ ਬਿੱਟੂ ਨੂੰ ਆਪਾਂ ਬਾਹਰ ਹੀ ਨਹੀਂ ਕਹਿ ਸਕਦੇ ਕਿਉਂਕਿ ਉਹ ਤਿੰਨ ਪੀੜ੍ਹੀਆਂ ਹੀ ਇੱਥੇ, ਇਹਨਾਂ ਦਾ ਘਰ ਵੀ। ਬੇਅੰਤ ਸਿੰਘ ਦਾ ਮੈਂ ਹੋਰ ਦੱਸ ਦੇਣਾ ਵੀ ਜਦੋਂ ਇਹ ਬੱਚੇ ਪੜ੍ਹਦੇ, ਉਹਨਾਂ ਦੇ ਤਿੰਨ ਬੱਚੇ, ਦੋ ਬਲੇ ਲੜਕੀਆਂ, ਸਰ ਬੇਅੰਤ ਸਿੰਘ ਦੇ ਪੰਜ ਸੀਗੇ ਬੱਚੇ, ਉਹਨਾਂ ਦੀ ਸਾਰਿਆਂ ਦੀ ਜਿਹੜੀ ਸਟੱਡੀ ਹੈ ਉਹ ਲੁਧਿਆਣੇ ਦੀ ਹੈ, ਖਾਲਸਾ ਕਾਲਜ ਜਾਂ ਪੀਏਯੂ। ਤੇ ਉਹਨਾਂ ਦੀ ਜਿਹੜੀ ਡਾਟਰ ਛੋਟੀ ਗੁਰਕਮਲ, ਉਹ ਮੈਰਿਡ ਵੀ ਇੱਥੇ ਮਾਡਲ ਟਾਊਨ ਲੁਧਿਆਣੇ।
ਅੱਛਾ।
ਤੇ ਸਰਦਾਰ ਬੇਅੰਤ ਸਿੰਘ ਦਾ ਇੱਕ ਘਰ ਮਾਡਲ ਟਾਊਨ 'ਚ ਵੀ ਹੁੰਦਾ ਸੀ, ਜਿੱਥੇ ਰਹਿ ਕੇ ਇਹਨਾਂ ਨੇ ਬੱਚੇ ਪੜ੍ਹਾਏ ਆ ਆਪਣੇ।
ਹੂੰ
ਸੋ ਉਹ ਆਪਾਂ ਬਾਹਰ ਹੀ ਨਹੀਂ ਕਹਿ ਸਕਦੇ।
ਤੇ ਤੇ ਆਪਾਂ ਜੇ ਹੁਣ ਸਿਨੈਰੀਓ ਦੀ ਗੱਲ ਕੀਤੀ, ਰਾ- ਰਾਜਾ ਵੜਿੰਗ ਹੋਰਾਂ ਦੀ ਗੱਲ ਕੀਤੀ ਜਾਵੇ, ਤਾਂ ਤੁਹਾਨੂੰ ਲੱਗਦਾ ਕਿ ਬੈਟਰ ਆਪਸ਼ਨ ਸੀ ਭਾਰਤ ਭੂਸ਼ਣ ਆਸ਼ੂ ਲੁਧਿਆਣੇ ਦੇ ਲਈ?
ਦੇਖੋ, ਲੋਕਲ ਸੀਗੇ ਉਹ, ਲੋਕਲ ਸੀਗੇ, ਪੰਜ ਸਾਲ ਵਜ਼ੀਰ ਰਹੇ ਹੈ। ਉਹ ਤਾਂ ਵੜਿੰਗ ਸਾਹਿਬ ਤਾਂ ਬਣੇ ਹੀ ਸ- ਤਿੰਨ ਕੁ ਮਹੀਨੇ ਜਦੋਂ ਉਹ ਆਪਣੇ ਚੀਫ ਮਿਨਿਸਟਰ ਬਣੇ ਚੰਨੀ ਸਾਹਿਬ, ਉਹਨਾਂ ਦੇ ਨਾਲ ਰਹੇ। ਉਹ ਉਹ ਤਿੰਨ ਮਹੀਨੇ ਵੀ ਇਹਨਾਂ ਦੇ ਰੌਲੇ ਗੋਲੇ 'ਚ ਨਿਕਲ ਗਏ। ਆਸ਼ੂ ਨੇ ਤਾਂ ਅ, ਲੁਧਿਆਣੇ ਤੇ ਅ, ਰਾਜ ਕੀਤਾ ਤੇ ਅ, ਹੱਕ ਵੀ ਬਣਦਾ ਸੀ ਉਹਨਾਂ ਦਾ।
ਪ੍ਰੋਜੈਕਟ ਲੈ ਕੇ ਆਂਦੇ ਲੁਧਿਆਣੇ ਲਈ, ਕਾਫੀ ਪ੍ਰੋਜੈਕਟ ਲੈ ਕੇ ਆਂਦੇ।
ਚਲੋ ਜੋ ਵੀ ਲੈ ਕੇ ਆਂਦਾ, ਬੁੱਢੇ ਨਾਲੇ ਦਾ ਜੋ ਕੰਮ ਚੱਲ ਰਿਹਾ, ਚਲੋ ਅ, ਮਾੜੀ ਮੋਟੀ ਦਸ਼ਾ ਸੁਧਾਰੀ ਹੈ, ਸਾਡਾ ਸ਼ਹਿਰ ਉਹ ਸਮਾਰਟ ਸਿਟੀ ਬਣ ਰਿਹਾ। ਇਹ ਪੈਸੇ ਤਾਂ ਚਲੋ ਭਾਰਤ ਸਰਕਾਰ ਦੇ ਲੱਗ ਰਹੇ ਆ ਬੁੱਢੇ ਨਾਲੇ ਤੇ ਵੀ ਤੇ ਸਮਾਰਟ ਸਿਟੀ ਤੇ। ਚਲੋ ਫਿਰ ਵੀ ਲੀਡਰਸ਼ਿਪ ਤਾਂ ਮੋਹਰੇ ਲੱਗਦੀ ਹੈ ਨਾ, ਜਿਨ੍ਹਾਂ ਦੀ ਦੇਖ ਰੇਖ ਹੇਠ ਕੰਮ ਹੁੰਦਾ। ਸੋ ਇਹ ਲੀਡਰ ਨੇ ਜਦੋਂ ਇੱਥੇ, ਔਰ ਮੈਨੂੰ ਬੜੀ ਦੁੱਖ ਨਾਲ ਇਹ ਗੱਲ ਮੈਂ ਕਹਿ ਰਿਹਾ ਵੀ ਚਲੋ ਉਹਨੂੰ ਟਿਕਟ ਨਹੀਂ ਦੇਣਾ ਅ, ਆਸ਼ੂ ਸਾਹਿਬ ਨੂੰ, ਤੇ ਉਹ ਕਹਿ ਦਿੰਦੇ ਵੀ ਇਹਨਾਂ ਦੀ ਵਿਨੇਬਿਲਟੀ ਨਹੀਂ ਬਣਦੀ, ਵੀ ਸਾਡੇ ਕੋਲੇ ਕੋਈ ਏਜੰਸੀ ਦੀ ਰਿਪੋਰਟ ਆ ਵੀ ਇਹ ਨਹੀਂ ਜਿੱਤ ਸਕਦੇ। ਜਿਹੜੇ ਐਲੀਗੇਸ਼ਨ ਉਹਨਾਂ ਤੇ ਆਪ ਵਾਲੇ ਜਾਂ ਦੂਜੇ ਹੋਰ ਲਗਾ ਰਹੇ ਆ ਵੀ ਇਹ ਬੜੇ ਘਪਲੇ ਹੋਏ ਆ, ਇਹਨਾਂ ਨੇ ਕੀਤੇ ਜਾਂ ਅੰਦਰ ਇਹ ਜੇਲ੍ਹ ਗਏ ਪੁਰਾਣਾ, ਉਹੀ ਐਲੀਗੇਸ਼ਨ ਕਾਂਗਰਸ ਦੇ ਲੀਡਰਾਂ ਨੇ ਉੱਥੇ ਅ, ਜਿਹੜੀ ਕਾਂਗਰਸ ਦੀ ਵਰਕਿੰਗ ਕਮੇਟੀ, ਜਿੱਥੇ ਸਾਰੇ ਦੇਸ਼ ਦੇ ਲੀਡਰ ਬਹਿੰਦੇ ਆ ਜਦੋਂ ਟਿਕਟਾਂ ਸਿਲੈਕਟ ਹੁੰਦੀਆਂ।
ਬੱਸਾਂ ਦੀ ਬਾਡੀ ਵਾਲਾ ਮੁੱਦਾ?
ਨਹੀਂ ਜੀ ਨਹੀਂ, ਆਸ਼ੂ ਸਾਹਿਬ ਦਾ ਮੁੱਦਾ।
ਅੱਛਾ।
ਵੀ ਇਹਨੂੰ ਟਿਕਟ ਨਹੀਂ ਬਣਦਾ, ਇਹ ਇਹਦੀ ਵਿਨੇਬਿਲਟੀ ਤਾਂ ਨਹੀਂ ਵੀ ਪ੍ਰਚਾਰ ਕਾਂਗਰਸ ਤੋਂ ਹੋਣਾ ਨਹੀਂ, ਵੀ ਇਹਨਾਂ ਦਾ ਨਾਂ ਜਿਹੜਾ ਉਹ ਸਕੈਂਡਲ ਹੈਗਾ ਫੂਡ ਸਪਲਾਈ ਵਾਲਾ, ਉਹਦੇ ਚ ਆਉਂਦਾ। ਹੁਣ ਦੇਖੋ ਨਾ, ਜਿਹਨੂੰ ਉਹ ਤੇ ਐਲੀਗੇਸ਼ਨ ਲਾਤਾ, ਜਿਹਨੂੰ ਟਿਕਟ ਦਿੱਤਾ ਆਪਣਾ ਵੜਿੰਗ ਸਾਹਿਬ ਨੂੰ। ਚਲੋ ਮੈਂ ਤਾਂ ਯੂਥ ਕਾਂਗਰਸ ਜਦੋਂ ਸੀਗਾ ਪ੍ਰੈਜ਼ੀਡੈਂਟ, ਮੇਰੇ ਵੇਲੇ ਹੀ ਇਹਨੇ ਜੁਆਇਨ ਕੀਤਾ ਸਤਾਨਵੇਂ ਦੇ ਵਿੱਚ।
ਅੱਛਾ।
ਯੂਥ ਕਾਂਗਰਸ ਜੁਆਇਨ ਕੀਤੀ ਇਹਨਾਂ ਨੇ ਤੇ ਉੱਥੋਂ ਦੇ ਮੁਕਤਸਰ ਅ, ਦੇ ਪ੍ਰੈਜ਼ੀਡੈਂਟ ਬਣੇ ਸੀ। ਤੇ ਐਲੀਗੇਸ਼ਨ ਤਾਂ ਉਹਨਾਂ ਤੇ ਵੀ ਲੱਗੇ ਆ ਵਿਜੀਲੈਂਸ ਦੇ ਵੀ, ਉਹ ਜਿਹੜੀਆਂ ਬੱਸਾਂ ਦੀਆਂ ਬੋਡੀਆਂ ਚੋਂ ਉਹ ਜੇ ਅ, ਉਹ ਹੋਰ ਲੱਭ ਲੈਂਦੇ ਕੋਈ, ਜੇ ਸਾਫ ਸੁਥਰਾ ਚਿਹਰਾ ਹੀ ਲਿਆਉਣਾ ਸੀਗਾ, ਬਹੁਤ ਹੋਰ ਨਾਮ ਹੀ ਚੱਲਦੇ ਸੀ ਕਈਆਂ ਦੇ।
ਬੱਸਾਂ ਦੀਆਂ
ਸੋ ਮੈਂ ਨਹੀਂ ਸਮਝਦਾ ਵੀ ਕਾਂਗਰਸ ਨੇ ਕੋਈ ਵੱਡਾ, ਤੇ ਕੱਲ ਦਾ ਜਿਹੜਾ ਆਪਾਂ ਸ਼ੋਅ ਵੀ ਕਹਿ ਲਓ ਉਹਨਾਂ ਦਾ ਜਿਹੜਾ ਲੁਧਿਆਣੇ ਦੇ ਵਿੱਚ ਹੋਇਆ, ਤੇ ਜ਼ਿਆਦਾਤਰ ਲੋਕਲ ਜਿਹੜੇ ਲੀਡਰ ਹੈ ਜਾਂ ਵਰਕਰ, ਉਹ ਬਹੁਤ ਮਿਸਿੰਗ ਸੀਗੇ ਤੇ ਜ਼ਿਆਦਾ।
ਪਰ ਉਹ ਤਾਂ ਇਹ ਕੋਟ ਕਰਦੇ ਆ ਕਿ ਬਹੁਤ ਇਕੱਠ ਕੀਤਾ ਸੀ।
ਨਹੀਂ, ਇਕੱਠ ਕੋਈ ਇਕੱਠ ਨਹੀਂ ਕੀਤਾ, ਅਸੀਂ ਸਾਰਿਆਂ ਨੂੰ ਜਾਣਦੇ ਹਾਂ। ਮੈਂ ਫਿਰੋਜ਼ਪੁਰ ਰੋਡ ਸਾਰੀ, ਜਿਵੇਂ ਕਹਿ ਲਓ ਨਾ, ਕਾਰ ਦੇ ਵਿੱਚ ਸਾਰੇ।
ਤੁਸੀਂ ਤੁਸੀਂ ਪਛਾਣ ਲੈਂਦੇ ਹੋ ਕਾਂਗਰਸੀਆਂ ਦੇ
ਮੈਂ ਤਾਂ ਅ, ਮੈਂ ਹਰ ਜਗ੍ਹਾ ਮਿਲਿਆ ਆਸ਼ੂ ਦੇ ਜਿੱਥੇ ਇਕੱਠ ਸੀਗਾ।
ਅੱਛਾ।
ਚਾਰ ਸੌ ਪੰਜ ਸੌ ਲੋਕ ਸੀਗੇ, ਸਭ ਤੋਂ ਵੱਡਾ ਇਕੱਠ ਉਹ ਆਸ਼ੂ ਦਾ ਸੀ।
ਆਖਰੀ ਸਵਾਲ ਹੈ, ਇਹਦੇ ਨਾਲ ਆਪਾਂ ਵਾਈਂਡ ਅਪ ਕਰਾਂਗੇ। ਫਿਰੋਜ਼ਪੁਰ ਸੀਟ ਕਾਂਗਰਸ ਦੇ ਵੱਲੋਂ ਅਜੇ ਨਹੀਂ ਐਲਾਨੀ ਗਈ। ਤੇਰਾਂ ਸੀਟਾਂ ਦੇ ਵਿੱਚੋਂ ਬਾਰਾਂ ਦਾ ਐਲਾਨ ਹੋ ਗਿਆ, ਫਿਰੋਜ਼ਪੁਰ ਸੀਟ ਅਜੇ ਬਾਕੀ ਰਹਿੰਦੀ ਹੈ। ਔਰ ਸ਼ੇਰ ਸਿੰਘ ਘੁਬਾਇਆ ਹੋਰਾਂ ਦੇ ਨਾਲ ਮੇਰੀ ਗੱਲ ਹੋਈ ਤਾਂ ਉਹ ਕਹਿੰਦੇ ਕਿ ਮੇਰਾ ਤਾਂ ਨਾਮ, ਮੇਰੇ ਲਈ ਤਾਂ ਟਿਕਟ ਇੱਥੋਂ ਐਲਾਨ ਹੋ ਜਾਣੀ ਹੈ, ਪਤਾ ਨਹੀਂ ਕਿਉਂ ਇਦਾਂ ਕੀਤਾ ਜਾ ਰਿਹਾ, ਕਿਉਂ ਡਿਲੇ ਕੀਤੀ ਜਾ ਰਹੀ ਹੈ। ਇਹਦੇ ਵਿੱਚ ਵੀ ਉਹੀ ਚੀਜ਼ਾਂ ਆ ਗਈਆਂ ਕਿ ਕਾਂਗਰਸ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਕੋਈ ਬਾਹਰੋਂ ਕੈਂਡੀਡੇਟ ਲਿਆਤਾ, ਕਿਉਂਕਿ ਸ਼ੇਰ ਸਿੰਘ ਘੁਬਾਇਆ ਕੰਮ ਉੱਥੇ ਕਰ ਰਹੇ ਨੇ, ਉਹ ਨੇ ਪ੍ਰਚਾਰ ਪਹਿਲਾਂ ਹੀ ਸ਼ੁਰੂ ਕਰ ਦਿੱਤਾ, ਤਾਂ ਉਹਨਾਂ ਨੂੰ ਵੀ ਇਹੀ ਹੈ ਕਿ ਮੈਨੂੰ ਟਿਕਟ ਮਿਲ ਜਾਣੀ ਹੈ ਉੱਥੇ, ਪ੍ਰਚਾਰ ਲੰਮੇ ਸਮੇਂ ਤੋਂ ਕਹਿੰਦੇ ਮੇਰਾ ਸ਼ੁਰੂ ਆ।
ਦੇਖੋ, ਘੁਬਾਇਆ ਸਾਹਿਬ ਐਮਪੀ ਰਹੇ ਆ ਉੱਥੋਂ, ਉਹਨਾਂ ਦਾ ਲੜਕਾ ਕਾਂਗਰਸ ਦਾ ਉਹ ਅ, ਮੇਰੇ ਖਿਆਲ ਐਮਪੀ ਰਹੇ ਆ ਅਕਾਲੀ ਦਲ ਦੇ, ਤੇ ਲੜਕਾ ਉਹਨਾਂ ਦਾ ਕਾਂਗਰਸ ਟਿਕਟ ਤੇ।
ਦਵਿੰਦਰ ਘੁਬਾਇਆ, M L A ਰਿਹਾ ਕਾਂਗਰਸ
ਜਿਹੜਾ ਉੱਥੇ ਵੋਟ ਬੈਂਕ ਆ, ਉਹ ਤਿੰਨ ਲੱਖ ਵੋਟ ਜਿਹੜਾ ਉਹਨਾਂ ਦਾ ਆਪਦਾ ਰਾਜ ਸਿੱਖਾਂ ਦਾ, ਤੇ ਹੱਕ ਵੀ ਉਹਨਾਂ ਦਾ ਹੀ ਬਣਦਾ। ਤੇ ਜਿਹੜੀ ਹੁਣ ਸੁਣਨ ਨੂੰ ਆਉਂਦੇ ਆ ਵੀ ਉੱਥੇ ਵੀ ਇਸੇ ਤਰ੍ਹਾਂ ਕੋਈ ਆ ਪੈਰਾਸ਼ੂਟ ਜਿਹੜਾ, ਕਿਉਂਕਿ ਉਹ ਵੀ ਆਮਲੇ ਹੋਣੀ ਵੀ ਇੱਧਰ ਬੈਠੇ ਆ, ਅ, ਸਾਰਾ ਉਹਨਾਂ ਦਾ ਕਾਰੋਬਾਰ ਨੇ ਬਹੁਤ ਵੱਡੇ ਇਸ ਟਾਈਮ ਯੂਪੀ ਦੇ ਵਿੱਚ।
ਰਵਿੰਦਰ ਆਮਲਾ ਦਾ ਨਾਮ ਆਉਂਦਾ।
ਸੁਣ ਰਹੇ ਆ ਵੀ ਉਹਨਾਂ ਨੂੰ, ਪਰ ਨਹੀਂ ਇਹ ਚਾਹੀਦਾ ਵੀ ਚਲੋ ਫੈਸਲੇ ਕੋਈ ਵੀ ਹੋਣ, ਜਦੋਂ ਇੰਨੀਆਂ ਸਰਕਾਰਾਂ ਬਣਨ ਦੇ ਬਾਵਜੂਦ ਐਡਾ ਸਾਡਾ ਕੇਡਰ ਹੋਵੇ ਮਜ਼ਬੂਤ, ਫਿਰ ਬਾਹਰੀ ਉਮੀਦਵਾਰ ਨਹੀਂ ਅ, ਲਿਆਉਣਾ ਚਾਹੀਦਾ। ਤੇ ਇੱਥੇ ਵੀ ਜਿਹੜੇ ਰਿਜ਼ਲਟ ਆ, ਚਲੋ ਮੈਂ ਤਾਂ ਤੁਹਾਡੇ ਚੈਨਲ ਤੇ ਦਰਸ਼ਕਾਂ ਨਾਲ ਵੀ ਇਹ ਗੱਲ ਸਾਂਝੀ ਕਰ ਦੇਣਾ ਵੀ ਗੱਲ ਤਾਂ ਹੁਣ ਤੀਹ ਦਿਨ ਵਿਚਾਲੇ ਰਹਿ ਗਏ, ਤੀਹ ਦਿਨ ਵੀ ਅਠਾਈ ਦਿਨ ਰਹਿ ਗਏ ਵਿਚਾਲੇ, ਤੇ ਪਹਿਲੀ ਨੂੰ ਵੋਟਾਂ ਪੈਣੀਆਂ, ਚਾਰ ਨੂੰ ਰਿਜ਼ਲਟ ਆ।
ਸਾਹਮਣੇ ਆ ਜਾਣਾ ਸਭ ਕੁਝ।
ਇਹ ਵੀ ਰਿਜ਼ਲਟ ਲੋਕਲ ਜਿਹੜਾ ਉਮੀਦਵਾਰ ਹੈ ਉਹਦੇ ਹੱਕ 'ਚ ਹੋਣਗੇ ਫੈਸਲੇ।
ਬਿਲਕੁਲ, ਤਾਂ ਬਿਲਕੁਲ ਅਮਰਜੀਤ ਸਿੰਘ ਟਿੱਕਾ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਪ੍ਰੈਜ਼ੈਂਟ ਸਿਨੈਰੀਓ ਕੀ ਹੈ ਪੰਜਾਬ ਦੀ ਪੋਲਿਟਿਕਸ ਦਾ, ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਤੇਰਾਂ ਸੀਟਾਂ ਦੇ ਉੱਤੇ ਐਨਾਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਫੋਕਸ ਲੁਧਿਆਣਾ ਦਾ ਰਿਹਾ ਤੇ ਆਸ ਉਮੀਦ ਕਰਦੇ ਤੁਹਾਨੂੰ ਸਾਡੀ ਇਹ ਪੇਸ਼ਕਸ਼ ਪਸੰਦ ਆਵੇਗੀ। ਲਗਾਤਾਰ ਬਣੇ ਰਹੋ Daily Post Punjabi ਦੇ ਨਾਲ। ਧੰਨਵਾਦ ਟਿੱਕਾ ਜੀ ਸਾਨੂੰ ਸਮਾਂ ਦੇਣ ਦੇ ਲਈ ਔਰ ਆਪਣੇ ਵੈਲਿਊਏਬਲਸ ਜਿਹੜੇ ਕਮੈਂਟਸ ਸਾਡੇ ਨਾਲ ਸ਼ੇਅਰ ਕਰਨ ਦੇ ਲਈ।
Thank you, ਸਤਿ ਸ਼੍ਰੀ ਅਕਾਲ।